ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਖ ਸਫਾਰੇ ਕਰ ਆਜ। ਫੁਨ ਦ੍ਰੋਪਤੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਸੋ ਦਾਮਾ ਅਪਦਾ ਤੇ ਰਾਖਿਆ, ਗਨ ਕਾ ਪੜਤ ਪੂਰੇ ਤਿਹ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ, ਰਾਖੋ ਦਾਸ ਭਾਟ ਕੀ ਲਾਜ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਚਬਰ ਤਖਤ ਦੇ ਮਾਲਕ, ਨਾਮ ਕੇ ਜਹਾਜ, ਬਾਣੀ ਕੇ ਬੋਹਿਥ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਖਾਲਸਾ ਸਾਧ ਸੰਗਤ ਜੀਓ, ਅੱਜ ਦੇ ਹੁਕਮਨਾਮੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਬਿਲਾਵਲ ਰਾਗ ਦੇ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਗੁਰਸਿੱਖਾਂ ਨੂੰ ਉਪਦੇਸ਼ ਦਿੰਦੇ ਹਨ ਅਤੇ ਆਪਣੇ ਪਵਿੱਤਰ ਬਚਨਾਂ ਰਾਹੀਂ ਸੰਗਤ ਨੂੰ ਜੀਵਨ ਜਿਉਣ, ਉਸ ਗੁਰ ਗੁਰਪੂਰੇ ਦਾ ਆਨੰਦ ਲੈਣ, ਸੰਸਾਰ ਵਿੱਚ ਉਸ ਦੇ ਨਾਮ ਦੇ ਰਸ ਨਾਲ ਜੈ ਜੈਕਾਰ ਕਰਨ ਤੇ ਸਦਾ ਅੰਗ ਸੰਗ ਪ੍ਰਭੂ ਦੇ ਰਹਿਣ ਦੀ ਜਾਂਚ ਦੱਸਦੇ ਹੋਏ ਬਿਲਾਵਲ ਰਾਗ ਦੇ ਵਿੱਚ ਕਿਰਪਾ ਕਰਦੇ ਹਨ। ਬਿਲਾਵਲ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੱਖ-ਵੱਖ ਭਗਤਾਂ ਗੁਰੂਆਂ ਦੀ ਬਾਣੀ ਹੇਠ ਗੁਰੂ ਸਾਹਿਬ ਵੱਲੋਂ ਗਾਇਨ ਕੀਤਾ ਗਿਆ ਹੈ। ਬਿਲਾਵਲ ਰਾਗ ਅਸਲ ਵਿੱਚ ਪ੍ਰਾਚੀਨ ਭਾਰਤੀ ਰਾਗਾਂ ਵਿੱਚੋਂ ਇੱਕ ਸ਼ਾਸਤਰੀ ਰਾਗ ਹੈ, ਜਿਸ ਦਾ ਵਰਣਨ ਪੁਰਾਤਨ ਵੈਦਿਕ ਗ੍ਰੰਥ ਵਿੱਚ ਵਿਸਥਾਰ ਸਹਿਤ ਮਿਲਦਾ ਹੈ। ਵੇਦਾਂ ਮੁਤਾਬਕ ਅਤੇ ਸ਼ਾਸਤਰੀ ਸੰਗੀਤ ਮੁਤਾਬਕ ਬਿਲਾਵਲ ਰਾਗ ਦਾ ਗਾਇਨ ਦੋ ਰੂਹਾਂ ਦੇ ਮਿਲਣ, ਦੋ ਧਿਰਾਂ ਦੇ ਮਿਲਣ, ਦੋ ਜੀਆਂ ਦੇ ਮਿਲਣ, ਪ੍ਰਾਣੀ ਦੇ ਪ੍ਰਭੂ ਨਾਲ ਮਿਲਾਪ ਦੀ ਖੁਸ਼ੀ ਦੇ ਵਿੱਚ ਜੋ ਪ੍ਰਗਟ ਹੁੰਦੀ ਹੈ ਖੁਸ਼ੀ, ਉਸ ਵੇਲੇ ਬਿਲਾਵਲ ਰਾਗ ਦਾ ਗਾਇਨ ਕੀਤਾ ਜਾਂਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਿਲਾਵਲ ਰਾਗ ਦੀ ਬਾਣੀ ਅੰਗ ਸੱਤ ਸੌ ਪਚਾਨਵੇਂ ਤੋਂ ਲੈ ਕੇ ਅੱਠ ਸੌ ਅਠਵੰਜਾ ਤੱਕ ਗੁਰੂ ਸਾਹਿਬ ਵੱਲੋਂ ਦਰਜ ਕੀਤੀ ਗਈ ਹੈ। ਅੱਜ ਦੇ ਬਿਲਾਵਲ ਰਾਗ ਵਿੱਚ ਪੰਚਮ ਪਾਤਸ਼ਾਹ ਸਾਡੇ ਉੱਪਰ ਅਪਾਰ ਬਖਸ਼ਿਸ਼ ਕਰਦੇ ਹਨ। ਬਿਲਾਵਲ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਰਾਗ ਅਧੀਨ ਕੁੱਲ ਇੱਕ ਸੌ ਉਣੰਜਾ ਚੌਪਦੇ ਗੁਰੂ ਸਾਹਿਬਾਨਾਂ ਵੱਲੋਂ ਦਰਜ ਕੀਤੇ ਗਏ ਹਨ। ਇਸ ਤੋਂ ਇਲਾਵਾ ਗਿਆਰਾਂ ਅਸ਼ਟਪਦੀਆਂ, ਇੱਕ ਥਿੱਤੀ ਮਹੱਲਾ ਪਹਿਲਾ, ਦੋ ਵਾਰ ਮਹੱਲਾ ਤੀਜਾ, ਨੌ ਛੰਤ, ਇੱਕ ਵਾਰ ਮਹੱਲੇ ਚੌਥੇ ਦੀ ਦਰਜ ਹੈ। ਇਸ ਤੋਂ ਇਲਾਵਾ ਬਿਲਾਵਲ ਰਾਗ ਦੇ ਵਿੱਚ ਭਗਤ ਬਾਣੀ ਜੋ ਦਰਜ ਹੈ, ਉਸ ਵਿੱਚ ਸੋਲਾਂ ਸ਼ਬਦਾਂ ਵਿੱਚੋਂ ਬਾਰਾਂ ਜੋ ਸ਼ਲੋਕ ਨੇ, ਸ਼ਬਦ ਨੇ, ਉਹ ਭਗਤ ਕਬੀਰ ਜੀ ਨਾਲ ਸੰਬੰਧਿਤ ਹਨ, ਜਦੋਂ ਕਿ ਇੱਕ ਸ਼ਬਦ ਨਾਮਦੇਵ ਜੀ ਨਾਲ, ਦੋ ਭਗਤ ਰਵਿਦਾਸ ਜੀ ਨਾਲ ਅਤੇ ਇੱਕ ਸਧਨਾ ਭਗਤ ਜੀ ਨਾਲ ਸ਼ਬਦ ਹੈ ਜੋ ਉਹ ਬਿਲਾਵਲ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹੈ। ਬਿਲਾਵਲ ਰਾਗ ਇੱਕ ਸ਼ੁੱਧ ਰਾਗ ਹੈ, ਜਿਸ ਦੇ ਗਾਇਨ ਦਾ ਸਮਾਂ ਸ਼ਾਸਤਰੀ ਸੰਗੀਤ ਨਾਲ ਜੁੜੇ ਅਤੇ ਗੁਰੂ ਸਾਹਿਬਾਨਾਂ ਵੱਲੋਂ ਦਿਨ ਦੇ ਦੂਜੇ ਪਹਿਰ ਦਾ ਆਰੰਭ, ਉਸ ਵੇਲੇ ਦਾ ਇਹ ਸ਼ਬਦ ਗਾਇਨ ਕਰਨ ਦਾ ਹੁਕਮ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਰਾਗ ਦੀ ਮਹੱਤਤਾ ਦੱਸਦੇ ਹੋਏ ਇਸ ਦੀ ਉਸਤਤ ਸਾਨੂੰ ਪੜ੍ਹਨ ਨੂੰ ਅਤੇ ਸੁਣਨ ਨੂੰ ਮਿਲਦੀ ਹੈ। ਇਹ ਇੱਕ ਸੰਪੂਰਨ ਰਾਗ ਹੈ। ਗੁਰੂ ਸਾਹਿਬ ਲਿਖਦੇ ਹਨ, ਫਰਮਾਨ ਕਰਦੇ ਹਨ, ਉਠੈ ਹੋਇਐ ਹੋਏ ਬਿਲਾਵਲ, ਜੀਆ ਜੁਗਤ ਸਮਾਣੀ। ਇਸ ਰਾਗ ਦੀ ਮਹੱਤਤਾ ਸਾਨੂੰ ਗੁਰੂ ਸਾਹਿਬ ਵੱਲੋਂ ਇਸ ਰਾਗ ਦੀ ਉਸਤਤੀ ਅਤੇ ਖੁਸ਼ੀ ਦੇ ਪ੍ਰਗਟਾਵੇ ਮੇਲ ਸਮੇਂ ਇਸ ਦੇ ਗਾਇਨ ਤੋਂ ਗੁਰਮੁਖ ਪ੍ਰਾਣੀਆਂ ਦੇ ਮਨਾਂ ਵਿੱਚ ਉਤਰਦੀ ਹੈ। ਸਤਿਗੁਰੂ ਸਾਹਿਬ ਫਰਮਾਉਂਦੇ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਿਲਾਵਲ ਰਾਗ ਦਾ ਸੋਲ੍ਹਵਾਂ ਸਥਾਨ ਹੈ, ਸੋਲ੍ਹਵੇਂ ਨੰਬਰ ਉੱਪਰ ਭਾਵ ਇਹ ਦਰਜ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਹਰ ਉਤਮ ਹਰ ਪ੍ਰਭ ਗਾਵਿਆ, ਕਰ ਨਾਦ ਬਿਲਾਵਲ ਰਾਗ। ਇਸ ਰਾਗ ਦੀ ਮਹੱਤਤਾ ਖੁਸ਼ੀ ਦੇ ਪ੍ਰਗਟਾਵੇ ਸਮੇਂ ਖਾਸ ਤੌਰ ਤੇ ਸਾਡੇ ਸਾਹਮਣੇ ਉੱਭਰ ਕੇ ਸਾਹਮਣੇ ਆਉਂਦੀ ਹੈ। ਅੱਜ ਦੇ ਮੁੱਖ ਵਾਕ ਵਿੱਚ ਪੰਚਮ ਪਾਤਸ਼ਾਹ ਕਿਰਪਾ ਕਰਦੇ ਹਨ। ਬਿਲਾਵਲ ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਬਿਲਾਵਲ ਰਾਗ ਵਿੱਚ ਬਖਸ਼ਿਸ਼ ਕਰਦੇ ਹਨ। ਸਹਿਜ ਸਮਾਧ ਆਨੰਦ ਸੂਖ ਪੂਰੇ ਗੁਰ ਦੀਨ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਓਟ ਆਸਰੇ ਨਾਲ ਜੁੜੀ ਸਾਧ ਸੰਗਤ ਜੀਓ, ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਹ ਪਰਮਾਤਮਾ, ਉਹ ਅਕਾਲ ਪੁਰਖ, ਉਹ ਵਾਹਿਗੁਰੂ, ਉਹ ਘਟ ਘਟ ਵਿੱਚ ਜੋ ਰਵਿਆ ਹੋਇਆ ਹੈ, ਘਟ ਘਟ ਦੀ ਜਾਣਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਉਹ ਜਿਸ ਮਨੁੱਖ ਉੱਪਰ ਦਇਆਵਾਨ ਹੋ ਜਾਂਦਾ ਹੈ, ਭਾਵ ਉਸ ਨੂੰ ਨਾਮ ਦਾ ਰਸ ਦੁਨਿਆਵੀ ਪਦਾਰਥਾਂ ਤੋਂ ਇਲਾਵਾ ਆਪਣੇ ਨਾਮ ਨਾਲ ਤੇ ਪ੍ਰਭੂ ਦੇ ਚਰਨਾਂ ਨਾਲ ਜੋੜਦੇ ਹੋਏ ਵਾਹਿਗੁਰੂ ਜਿਸ ਉੱਪਰ ਦਇਆਵਾਨ ਹੁੰਦੇ ਹਨ। ਸਹਿਜ ਸਮਾਧ ਆਨੰਦ ਸੂਖ ਪੂਰੇ ਗੁਰਦੀਨ।
ਸਤਿਗੁਰਾਂ ਦਾ ਫਰਮਾਨ ਹੈ, ਪੂਰਨ ਕਬਹੁ ਨ ਡੋਲਤਾ, ਪੂਰਾ ਕੀਆ ਪ੍ਰਭ ਆਪ, ਦਿਨ ਦਿਨ ਚੜ੍ਹੈ ਸਵਾਇਆ, ਨਾਨਕ ਹੋਤ ਨਾ ਘਾਟ। ਸੋ
ਗੁਰੂ ਸਾਹਿਬ ਕਹਿੰਦੇ ਹਨ, ਪੂਰੇ ਗੁਰ ਨੇ ਆਤਮਿਕ ਅਡੋਲਤਾ ਵਿੱਚ ਇੱਕ ਰਸ ਤਹਿਤ ਉਸ ਪ੍ਰਾਣੀ ਨੂੰ ਸਾਰੇ ਸੁੱਖ ਆਨੰਦ ਦੇ ਦਿੱਤੇ ਹੋਏ ਹਨ। ਜੋ ਪ੍ਰਾਣੀ ਹਰ ਸਮੇਂ ਆਪਣੇ ਦੁਨਿਆਵੀ ਕਰਤੱਵਾਂ ਨੂੰ ਭੋਗਦਾ ਹੋਇਆ ਉਸ ਨਾਮ ਰਸ ਨਾਲ ਜੁੜ ਕੇ ਪ੍ਰਭੂ ਨੂੰ ਚੇਤੇ ਰੱਖਦਾ ਹੈ। ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ। ਸਦਾ ਸਹਾਈ, ਸਦਾ ਸਹਾਈ ਹੁੰਦਾ ਹਰ ਸਮੇਂ ਸਹਾਈ ਹੋਣਾ, ਹਰ ਸਮੇਂ ਮਦਦਗਾਰ ਬਣਨਾ। ਸਦਾ ਸਹਾਈ ਸੰਗ ਪ੍ਰਭ, ਪ੍ਰਭੂ ਉਸ ਮਨੁੱਖ ਦਾ ਸਦਾ ਮਦਦਗਾਰ ਬਣਿਆ ਰਹਿੰਦਾ ਹੈ, ਸਦਾ ਹੀ ਉਸ ਪ੍ਰਾਣੀ ਦੇ, ਉਸ ਗੁਰਮੁਖ ਜਨ ਦੇ ਨਾਲ ਰਹਿੰਦਾ ਹੈ, ਉਸ ਦੇ ਅੰਗ ਸੰਗ ਰਹਿੰਦਾ ਹੈ। ਜੋ ਮਨੁੱਖ ਪ੍ਰਭੂ ਦੇ ਉਸ ਆਤਮਿਕ ਰਸ ਨੂੰ ਆਪਣੇ ਮਨ ਵਿੱਚ ਰਸ ਭਿੱਜੇ ਮਨ ਨਾਲ ਗਾਇਨ ਕਰਦੇ ਹੋਏ ਪ੍ਰਭੂ ਨਾਲ ਸੁਰਤੀ ਜੋੜ ਕੇ ਰੱਖਦੇ ਹਨ। ਰਹਾਉ। ਸਾਹਿਬ ਅਸਥਾਈ ਦੇ ਕੇ ਗੁਰੂ ਸਾਹਿਬ ਫਰਮਾਉਂਦੇ ਹਨ, ਭਾਵ ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜੈ ਜੈਕਾਰ ਜਗਤਰ ਮਹਿ ਲੋਚੈ ਹੈ ਸਭ ਜੀਆ। ਵਾਹਿਗੁਰੂ ਸੱਚੇ ਪਾਤਸ਼ਾਹ ਉਸ ਲੀਲਾ ਨੂੰ ਆਪਣੇ ਪ੍ਰਾਣੀ ਜਨਾਂ ਦੇ ਅੰਦਰ ਵਾਸਾ ਕਰਦੇ ਹਨ। ਗੁਰੂ ਸਾਹਿਬ ਕਹਿੰਦੇ ਹਨ, ਜੈ ਜੈਕਾਰ ਸਦਾ ਸਹਾਈ ਸੰਗ ਪ੍ਰਭ ਅੰਮ੍ਰਿਤ ਗੁਣ ਚੀਨ। ਰਹਾਉ ਤੋਂ ਬਾਅਦ ਅਗਲੀ ਪੰਕਤੀ ਫਰਮਾਉਂਦੇ ਹਨ, ਜੈ ਜੈਕਾਰ ਜਗਤਰ ਮਹਿ ਲੋਚਹਿ ਸਭ ਜੀਆ। ਹੇ ਭਾਈ, ਉਸ ਮਨੁੱਖ ਦੀ ਸਾਰੇ ਜੱਗ ਦੇ ਵਿੱਚ ਸ਼ੋਭਾ ਹੁੰਦੀ ਹੈ। ਹਰ ਜਗ੍ਹਾ ਉੱਪਰ ਉਸ ਮਨੁੱਖ ਨੂੰ ਉਸ ਵਾਹਿਗੁਰੂ ਦੇ ਅਨੰਨ ਭਗਤ, ਉਸ ਦੀ ਕਿਰਪਾ ਦਾ ਪਾਤਰ ਮੰਨਿਆ ਜਾਂਦਾ ਹੈ ਅਤੇ ਹਰ ਪ੍ਰਾਣੀ ਉਸ ਨੂੰ ਲੋਚਦਾ ਹੈ, ਭਾਵ ਉਸ ਦੇ ਦਰਸ਼ਨਾਂ ਦੀ ਤਾਂਘ ਕਰਦਾ ਹੈ, ਜੋ ਗੁਰੂ ਦੇ ਸਾਹਿਬ ਦੇ ਚਰਨਾਂ ਨਾਲ ਆਪਣੇ ਮਨ ਨੂੰ ਜੋੜ ਕੇ ਰੱਖਦੇ ਹਨ। ਸੋ ਪ੍ਰਸੰਨ ਭਏ ਸਤਿਗੁਰ ਪ੍ਰਭੂ ਕਛ ਬਿਘਨ ਨ ਥੀਆ। ਜਿਸ ਮਨੁੱਖ ਉੱਤੇ ਗੁਰੂ ਪਰਮਾਤਮਾ ਆਪਣੀ ਬਖਸ਼ਿਸ਼ ਕਰਦੇ ਹੋਏ ਪ੍ਰਸੰਨ ਹੁੰਦੇ ਹਨ, ਭਾਵ ਖੁਸ਼ੀਆਂ ਦੇ ਖੇੜੇ ਬਖਸ਼ਦੇ ਹਨ, ਉਸ ਜੀਵ ਉੱਪਰ ਜੋ ਹਰ ਸਮੇਂ ਆਪਣੇ ਕੰਮ ਧੰਦਿਆਂ ਦੇ ਨਾਲ ਨਾਮ ਜਪਦਾ ਹੋਇਆ ਪ੍ਰਭੂ ਨੂੰ ਯਾਦ ਰੱਖਦਾ ਹੈ, ਪ੍ਰਮਾਤਮਾ ਉਸ ਉੱਪਰ ਹਮੇਸ਼ਾ ਖੁਸ਼ ਰਹਿੰਦੇ ਹਨ, ਪ੍ਰਸੰਨਤਾ ਦੀ ਦ੍ਰਿਸ਼ਟੀ ਵਰਤਾਉਂਦੇ ਹਨ।
ਅਤੇ ਉਸ ਦੇ ਜੀਵਨ ਵਿੱਚ ਕਿਸੇ ਵੀ ਤਰ੍ਹਾਂ ਦੀ ਜੋ ਦੁਨਿਆਵੀ ਨੇ ਜਾਂ ਆਤਮਿਕ ਰੁਕਾਵਟਾਂ ਨੇ ਵੱਖ-ਵੱਖ ਤਰ੍ਹਾਂ ਦੀਆਂ, ਅਸੀਂ ਹੰਕਾਰ ਦੇ ਵਿੱਚ ਭਰੇ ਹੋਏ ਪ੍ਰਾਣੀ ਇਸ ਸੰਸਾਰ ਉੱਪਰ ਵਿਚਰਦੇ ਹਾਂ। ਸਾਡੀਆਂ ਅੱਖਾਂ ਮੂਹਰੇ ਦੁਨਿਆਵੀ ਤੌਰ 'ਤੇ ਵਿਚਰਦਿਆਂ ਕਈ ਤਰ੍ਹਾਂ ਦੀਆਂ ਰੁਕਾਵਟਾਂ ਅਧਿਆਤਮ ਵਿੱਚ ਆਉਂਦੀਆਂ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਪਰਦਾ ਸਾਡੀਆਂ ਅੱਖਾਂ ਮੂਹਰੇ ਪੈਂਦਾ ਹੈ ਅਤੇ ਅਸੀਂ ਉਸ ਵਿੱਚ ਗਰਸ ਕੇ ਮਾਇਆ ਦੇ ਲੋਭ ਵਿੱਚ ਦੁਨਿਆਵੀ ਲੋਕਾਂ ਨਾਲ ਵਿਚਰਦੇ ਹੋਏ ਉਸ ਪ੍ਰਭੂ ਨੂੰ ਭੁੱਲ ਜਾਂਦੇ ਹਾਂ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਜਿਸ ਉੱਪਰ ਸੋ ਪ੍ਰਸੰਨ ਭਏ ਸਤਿਗੁਰ ਪ੍ਰਭੂ, ਜਿਸ ਉੱਪਰ ਸਤਿਗੁਰੂ ਹਮੇਸ਼ਾ ਖੁਸ਼ੀ ਦੀ ਨਜ਼ਰ ਰੱਖਦੇ ਹਨ, ਕਛ ਬਿਘਨ ਨ ਥੀਆ, ਉਸ ਦੇ ਰਸਤੇ ਵਿੱਚ, ਅਧਿਆਤਮਿਕ ਦੇ ਰਸਤੇ ਵਿੱਚ ਕਿਸੇ ਵੀ ਤਰ੍ਹਾਂ ਦੀ ਗਿਰਾਵਟ ਨਹੀਂ ਆਉਂਦੀ। ਜਾ ਕਾ ਅੰਗ ਦਿਆਲ ਪ੍ਰਭ ਤਾ ਕੇ ਸਭ ਦਾਸ। ਜਾ ਕਾ ਅੰਗ ਦਿਆਲ ਪ੍ਰਭ, ਜਿਸ ਹੇ ਭਾਈ ਵਾਹਿਗੁਰੂ ਕਹਿੰਦੇ ਹਨ, ਪਰਮਾਤਮਾ ਦਇਆ ਦਾ ਸੋਮਾ ਹੈ, ਉਹ ਹਰ ਪ੍ਰਾਣੀ ਵਿੱਚ ਘਟ ਘਟ ਵਿੱਚ ਰਵਿਆ ਹੋਇਆ ਹੈ। ਉਸ ਦੀ ਦਿਆਲਤਾ ਦਾ ਮਨੁੱਖ ਪਾਤਰ ਬਣਦਾ ਹੈ ਅਤੇ ਜੋ ਪ੍ਰਾਣੀ ਰਸ ਭਿੰਨੇ ਰੂਪ ਦੇ ਵਿੱਚ ਆਪਣੇ ਮਨ ਨੂੰ ਨਿਮਰਤਾ ਵਿੱਚ ਰੱਖਦਾ ਹੋਇਆ ਮਨੁੱਖਤਾ ਦੀ ਸੇਵਾ ਨਾਲ ਜੁੜਿਆ ਹੋਇਆ ਨਾਮ ਜਪਦਾ ਹੈ, ਉਸ ਨੂੰ ਪ੍ਰਮਾਤਮਾ ਆਪਣੀ ਬਖਸ਼ਿਸ਼ ਕਰਦੇ ਹੋਏ ਕਹਿੰਦੇ ਹਨ, ਜਾ ਕਾ ਅੰਗ ਦਿਆਲ ਪ੍ਰਭ ਤਾ ਕੇ ਸਭ ਦਾਸ। ਜਿਸ ਦੇ ਅੰਗ ਸੰਗ ਉਹ ਪ੍ਰਭੂ ਪਰਮਾਤਮਾ ਹੈ, ਸਾਰੇ ਉਸ ਨਾਲ ਜੁੜ ਕੇ, ਭਾਵ ਉਸ ਦੇ ਚਰਨਾਂ ਦੀ ਧੂੜ ਲੋਚਦੇ ਹੋਏ ਵਾਹਿਗੁਰੂ ਦੇ ਚਰਨਾਂ ਨਾਲ ਜੁੜਦੇ ਹਨ। ਸਦਾ ਸਦਾ ਵਡਿਆਈਆ ਨਾਨਕ ਗੁਰ ਪਾਸ। ਜੋ ਪ੍ਰਾਣੀ ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਉਸ ਰੱਬ ਦੀ ਰਜ਼ਾ ਨਾਲ ਜੋੜ ਕੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦਾ ਹੋਇਆ ਅੱਗੇ ਵੱਧਦਾ ਹੈ ਤੇ ਉਸ ਪਰਮਾਤਮਾ ਨੂੰ ਅੱਠੇ ਪਹਿਰ, ਚਾਰ ਪਹਿਰ ਦਿਨ ਦੇ ਅਤੇ ਚਾਰ ਪਹਿਰ ਰਾਤ ਦੇ ਯਾਦ ਕਰਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਤੱਕ ਆਪਣੀ ਰਸਾਈ ਕਰਦਾ ਹੈ, ਨਾਮ ਜਪਦਾ ਹੈ, ਉਸ ਦੇ ਜਸ ਵਿੱਚ, ਉਸ ਦੇ ਰਸ ਵਿੱਚ ਗੜੋਚੁੰਦਾ ਹੈ। ਵਾਹਿਗੁਰੂ ਸਾਹਿਬ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਸਦਾ ਸਦਾ ਵਡਿਆਈਆਂ ਨਾਨਕ ਗੁਰ ਪਾਸ। ਪੰਚਮ ਪਾਤਸ਼ਾਹ ਪੰਜਵੇਂ ਨਾਨਕ ਕਹਿੰਦੇ ਹਨ, ਸਤਿਗੁਰੂ ਕੋਲ ਸਾਰੀਆਂ ਵਡਿਆਈਆਂ ਹਨ ਅਤੇ ਉਹ ਆਪਣੇ ਪਿਆਰੇ ਜੀਵ ਉੱਪਰ ਕਿਰਪਾ ਕਰਦੇ ਹਨ।
ਸੋ ਭਾਈ, ਅੱਜ ਦੀ ਜੋ ਬਖਸ਼ਿਸ਼ ਗੁਰੂ ਸਾਹਿਬ ਨੇ ਸਾਡੇ ਉੱਪਰ ਕੀਤੀ ਹੈ, ਅਸੀਂ ਇਸ ਨੂੰ, ਇਸ ਵੇਲੇ ਨੂੰ ਸਫਲਾ ਕਰਦੇ ਹੋਏ ਆਪਣੇ ਦੁਨਿਆਵੀ ਕੰਮਾਂ ਧੰਦਾਂ ਦੇ ਨਾਲ ਨਾਲ ਉਸ ਪ੍ਰਭੂ ਦੇ ਸਿਮਰਨ ਨੂੰ ਵੀ ਆਪਣੇ ਮਨ ਵਿੱਚ ਵਸਾ ਕੇ ਰੱਖਣਾ ਹੈ, ਉਸ ਨੂੰ ਯਾਦ ਰੱਖਣਾ ਹੈ, ਤਾਂ ਕਿ ਮਨੁੱਖ ਦੁਨਿਆਵੀ ਪੂੰਜੀ ਦੇ ਨਾਲ ਨਾਲ ਅਧਿਆਤਮ ਦੀ ਪੂੰਜੀ ਵੀ ਆਪਣੇ ਮਨ ਵਿੱਚ ਰੱਖ ਕੇ ਸ਼ਾਂਤੀ ਨਾਲ ਆਪਣੇ ਜੀਵਨ ਦਾ ਗੁਜ਼ਾਰਾ ਕਰੇ ਅਤੇ ਪ੍ਰਭੂ ਦੇ ਓਟ ਆਸਰੇ ਅਨੁਸਾਰ ਉਸ ਦੇ ਚਰਨਾਂ ਵਿੱਚ ਲੱਗਿਆ ਰਹੇ। ਸੋ ਇਸ ਹੁਕਮਨਾਮੇ ਦੀਆਂ ਅੰਤਮ ਪੰਕਤੀਆਂ ਪੜ੍ਹਦੇ ਹਾਂ, ਫਿਰ ਸਮਾਪਤੀ ਕਰਾਂਗੇ। ਜਾ ਕਾ ਅੰਗ ਦਿਆਲ ਪ੍ਰਭ ਤਾ ਕੇ ਸਭ ਦਾਸ, ਸਦਾ ਸਦਾ ਵਡਿਆਈਆ ਨਾਨਕ ਗੁਰ ਪਾਸ। ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।